ਕੇ ਹਾਥ ਉਭਾਰਿਓ।
ਬਰਛਾ ਜਿਹੜਾ ਹੱਥ ਵਿੱਚ ਫੜ ਕੇ ਉੱਚਾ ਚੁੱਕਿਆ ਹੈ।
ਹਾਥੀ ਮਸਤਕ ਜੋਆ।
ਹਾਥੀ ਦੇ ਮੱਥੇ ਵੱਲ ਤੱਕਦਾ ਪਿਆ ਭਾਈ ਬਚਿੱਤਰ ਸਿੰਘ।
ਪਗ ਕੋ ਬਲ ਰਕਾਬ ਪਰ ਕਰਕੇ।
ਹਾਥੀ ਦੇ ਲਾਗੇ ਪਹੁੰਚ ਗਿਆ ਤੇ ਘੋੜੇ ਦੀ ਕਾਠੀ ਤੋਂ ਉੱਠ ਕੇ ਆਪਣੇ ਪੈਰਾਂ ਦੇ ਭਾਰ, ਜਿਹੜਾ ਰਕਾਬਾਂ ਪਾਈਆਂ ਹੋਈਆਂ ਨਾ, ਉਹਨਾਂ ਤੇ ਸਾਰੇ ਸਰੀਰ ਦਾ ਭਾਰ ਪਾ ਕੇ
ਉਛਲਿਓ ਆਸਨ ਛੋਰਾ।
ਆਪਣੀ ਕਾਠੀ ਨੂੰ ਛੱਡ ਕੇ ਤੇ ਤਾਂ ਉਛਲਿਆ ਹੈ।
ਸਭ ਸਰੀਰ ਕੋ ਓਜ ਸੰਭਰ ਕੈ।
ਫਿਰ ਸਾਰੇ ਸਰੀਰ ਦਾ ਬਲ ਜਿਹੜਾ ਸੀ ਉਹਨੂੰ ਸੰਭਾਲ ਕੇ
ਹਾਏ ਫਾਂਦਿਓ ਗਜ ਓਰਾ।
ਹਾਂ, ਘੋੜਾ ਜਿਹੜਾ ਸੀ ਨਾ ਹਾਥੀ ਵੱਲ ਨੂੰ ਐ ਅੱਗੋਂ ਚੁੱਕ ਦੇਣਾ ਕੀਤਾ, ਛਾਲ ਮਰਵਾਈ ਘੋੜੇ ਦੀ।
ਸੈਫ ਬਚਾਏ ਚਲਾਏ ਸੁ ਬਰਛਾ।
ਹਾਂ, ਹਾਥੀ ਸੁੰਡ ਦੇ ਨਾਲ ਸੈਫ ਚਲਾਉਂਦਾ ਸੀ, ਸੈਫ ਦਾ ਵਾਰ ਬਚਾ ਕੇ ਭਾਈ ਬਚਿੱਤਰ ਸਿੰਘ ਨੇ ਬਰਛੇ ਦਾ ਵਾਰ ਕੀਤਾ।
ਤਵਾ ਪਲਾਦੀ ਫੋਰਾ।
ਐਸੇ ਬਲ ਦੇ ਨਾਲ ਵਾਰ ਕੀਤਾ ਨਾਗਣੀ ਬਰਛੇ ਦਾ ਵੀ ਜਿਹੜਾ ਮੱਥੇ 'ਚ ਫੌਲਾਦ ਦਾ ਤਵਾ ਲੱਗਾ ਸੀ ਉਹਨੂੰ ਵਿੰਨ੍ਹ ਦਿੱਤਾ ਬਰਛੇ ਨੇ।
ਬਰਿਓ ਜਾਏ ਗੱਜ ਮਸਤਕ ਮੈਂ ਜਬ।
ਜਿਸ ਵੇਲੇ ਮਸਤਕ ਵਿੱਚ, ਮੱਥੇ ਦੇ ਵਿੱਚ ਧੱਸ ਗਿਆ ਨਾਗਣੀ ਬਰਛਾ,
ਪੁਨ ਕਰ ਜੁਗ ਕਰ ਜੋਰਾ।
ਫਿਰ ਘੋੜੇ ਦੀ ਲਗਾਮ ਛੱਡ ਕੇ ਤੇ ਦੋਵਾਂ ਹੱਥਾਂ ਦੇ ਨਾਲ ਜ਼ੋਰ ਲਾਇਆ ਬਰਛੇ ਨੂੰ।
ਕਰਿਓ ਤਸਾਵਨ ਪ੍ਰਵਿਸ਼ਿਓ ਐਸੇ।
ਇਸ ਤਰ੍ਹਾਂ ਜ਼ੋਰ ਲਾ ਕੇ ਤੇ ਮੱਥੇ ਦੇ ਵਿੱਚ ਜਿਹੜਾ ਸੀ ਨਾ ਉਹ ਬਰਛਾ ਨੂੰ ਧੱਸ ਦੇਣਾ ਕੀਤਾ।